ਇਹ ਜਿਹੜਾ ਮੁੱਦੇ ਤੇ ਕੱਲ੍ਹ ਸਾਡੀ ਪ੍ਰੈਸ ਵਾਰਤਾ ਸੀ, ਉਹਦੇ ਅੰਦਰ ਦੋ ਹਜ਼ਾਰ ਚੌਦਾਂ ਦੇ ਵਿਧਾਨ ਸਭਾ ਚੁਣਾਵ 'ਚ BJP ਨੇ ਆਪਣੇ ਮੈਨੀਫੈਸਟੋ 'ਚ ਇਹ ਸਿੱਖ ਕੌਮ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਤੋਂ ਉੱਤਰੀ ਹਰਿਆਣਾ 'ਚ ਇੱਕ ਵਿਸ਼ਵ ਵਿਦਿਆਲਿਆ ਬਣਾਵਾਂਗੇ। ਉਹ ਇਹਦਾ ਕਾਰਨ ਉਹਨਾਂ ਨੇ ਇਹ ਦੱਸਿਆ ਵੀ ਰੂਟ ਕਾਜ਼ ਇਹ ਸੀ ਕਿ ਵੀ ਜਿਹੜਾ ਇਹ ਸਾਡਾ ਏਰੀਆ ਅੰਬਾਲਾ ਦਾ, ਇਹ ਗੁਰੂ ਸਾਹਿਬ ਦੇ ਨਨਿਹਾਲ ਨੇ, ਲਖਨੌਰ ਸਾਹਿਬ ਪਿੰਡ 'ਚ ਨਾਨਕੇ ਨੇ ਸੀ ਉਹਨਾਂ ਦੇ, ਅਤੇ ਉਹਨਾਂ ਦੀ ਕਰਮ ਭੂਮੀ ਰਹੀ ਹੈ। ਚਿੜੀਆਂ ਨਾਲ ਜਿਹੜਾ ਬਾਜ ਲੜਾ ਲੜਾਉਣ ਦਾ ਕੌਤਕ ਲਾ ਲਓ, ਉਹ ਵੀ ਸੀ। ਆਪਣਾ ਲੋਹਗੜ੍ਹ ਸਾਹਿਬ ਗੁਰਦੁਆਰਾ ਸਢੌਰੇ ਕੋਲ, ਜਿੱਥੇ ਖਾਲਸਾ ਪੰਥ ਖਾਲਸਾ ਸਿੱਖ ਰਾਜ ਦੀ ਸਥਾਪਨਾ ਹੋਈ ਸੀ। ਬਾਰਾਂ ਫਰਵਰੀ ਦੋ ਹਜ਼ਾਰ ਸਤਾਰਾਂ ਨੂੰ ਰਾਜ ਸਤਰੀ ਸੰਮੇਲਨ ਹੋਇਆ ਸਿੱਖ ਸੰਗਤ ਦਾ ਗੁਰੂ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਪ੍ਰਕਾਸ਼ ਉਤਸਵ 'ਤੇ। ਉੱਥੇ ਸੀਐਮ ਮੌਜੂਦਾ ਖੱਟਰ ਸਾਹਿਬ ਨੇ ਅਨਾਉਂਸ ਕੀਤਾ ਕਿ ਵੀ ਮੈਂ ਇਹ ਯੂਨੀਵਰਸਿਟੀ ਬਣਾਉਣ ਜਾ ਰਿਹਾ। ਕਰਨਾਲ 'ਚ ਘੋਸ਼ਣਾ ਕੀਤੀ ਕਿ ਵੀ ਅੰਬਾਲਾ, ਕੁਰੂਕਸ਼ੇਤਰ ਔਰ ਯਮੁਨਾਨਗਰ 'ਚੋਂ ਕਿਤੇ ਇਸ ਤਿੰਨਾਂ ਜ਼ਿਲ੍ਹਿਆਂ 'ਚ ਕਿਤੇ ਬਣਾਵਾਂਗੇ। ਉਹਦੀ ਫੀਜ਼ੀਬਿਲਿਟੀ ਸਟੱਡੀ ਵੀ ਕਰਾਈ ਗਈ, ਪਰ ਸਾਰੀ ਚੀਜ਼ਾਂ ਉਸ ਤੋਂ ਬਾਅਦ ਠੰਡੇ ਬਸਤੇ 'ਚ ਨੇ। ਇਹ ਕੋਈ ਇੱਕ ਪਾਰਟੀ ਦਾ ਮੈਨੀਫੈਸਟੋ ਹੈ। ਜਿਹੜਾ ਮੈਨੀਫੈਸਟੋ ਸੀ ਦੋ ਹਜ਼ਾਰ ਚੌਦਾਂ 'ਚ ਆਇਆ, ਉਹ ਪਾਰਟੀ ਦਾ ਸੀ, BJP ਦਾ, ਨਾ ਕਿ ਇੱਕ ਵਿਅਕਤੀ ਵਿਸ਼ੇਸ਼ ਦਾ। ਔਰ ਉਸ ਵੇਲੇ ਤੇ ਅਨਾਉਂਸਮੈਂਟ ਇਹ ਵੀ ਨਹੀਂ ਹੋਈ ਸੀ ਕਿ ਮੁੱਖ ਮੰਤਰੀ ਕੌਣ ਬਣੇਗਾ। ਉਹ ਤਾਂ ਸਿੰਪਲ ਇੱਕ ਮੈਨੀਫੈਸਟੋ ਚੀਜ਼ ਆਈ ਚੀਜ਼ ਸੀ ਜਿਹੜੀ ਨਿਕਲ ਕੇ ਆਈ ਸੀ। ਹੁਣ ਸਾਡਾ ਤੇ ਕਹਿਣਾ ਇਹ ਹੈ ਕਿ ਵੀ ਸੀਐਮ ਇੱਕ ਇੰਡੀਵਿਜੂਅਲ ਨਹੀਂ ਹੁੰਦਾ, ਸੀਐਮ ਇੱਕ ਸੰਸਥਾਨ ਹੈ, ਇੱਕ ਆਫਿਸ ਹੈ। ਸੀਐਮ ਅਨਾਉਂਸਮੈਂਟ ਦੇ ਬਾਅਦ ਤੇ ਸਿਰਫ ਨੋਟੀਫਿਕੇਸ਼ਨ ਜਾਰੀ ਕਰਨੀ ਬਾਕੀ ਰਹਿ ਜਾਂਦੀ ਹੈ। ਔਰ ਉਸੇ ਚੀਜ਼ ਨੂੰ ਯਾਦ ਕਰਾਉਣ ਵਾਸਤੇ ਅਸੀਂ ਇਹ ਕੀਤਾ ਤੇ ਨਾਲ ਅਸੀਂ ਇਹ ਵੀ ਕਿਹਾ ਕਿ ਸਾਡਾ ਕਾਂਗਰਸ ਪਾਰਟੀ ਦਾ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਦਾ ਵਿਧਾਨ ਸਭਾ ਦਾ ਮੈਨੀਫੈਸਟੋ ਵੀ ਤਿਆਰ ਹੋ ਰਿਹਾ। ਗੱਲ ਨਾਲ ਬਿਲਕੁਲ ਸਹਿਮਤ ਹਾਂ ਔਰ ਰਾਹੁਲ ਗਾਂਧੀ ਜੀ ਸਾਡੇ ਨੇਤਾ ਨੇ ਇਹੀ ਗੱਲ ਕਹੀ ਹੈ ਕਿ ਜਿਹੜਾ ਮੈਨੀਫੈਸਟੋ ਹੈ ਉਹ ਲੋਕਾਂ ਦੀ ਆਵਾਜ਼ ਹੈ ਔਰ ਲੋਕਾਂ ਦੇ ਵਿੱਚੋਂ ਜਾ ਕੇ ਅਸੀਂ ਲਈਏ, ਜਨਤਾ ਦੇ ਵਿੱਚ ਜਾ ਕੇ ਲਈਏ। ਔਰ ਇਸੇ ਅੰਤਰਗਤ ਅਸੀਂ ਚੌਪਾਲ, ਨਿਆਂ ਚੌਪਾਲ ਹਰਿਆਣੇ 'ਚ ਇੱਕ ਪ੍ਰੋਗਰਾਮ ਕਾਂਗਰਸ ਪਾਰਟੀ ਕਰ ਰਹੀ ਹੈ, ਸਮਾਜ ਦੇ ਅਲੱਗ-ਅਲੱਗ ਵਰਗਾਂ ਨਾਲ, ਦਲਿਤਾਂ ਨਾਲ, Sikhs ਨਾਲ, ਐਂਟਰਪ੍ਰੈਨਿਓਰਸ ਨਾਲ, ਐਮਐਸਐਮਈ ਦੇ ਸੈਕਟਰ ਨਾਲ, ਵਪਾਰੀਆਂ ਨਾਲ, ਸਟੂਡੈਂਟਸ ਨਾਲ, ਯੂਥ ਨਾਲ ਅਲੱਗ-ਅਲੱਗ ਇੰਟਰੈਕਸ਼ਨ ਕਰਕੇ ਇਹ ਪੁਆਇੰਟਸ ਇਕੱਠੇ ਕੀਤੇ ਜਾ ਰਹੇ ਨੇ। ਟਿਕਟਾਂ ਦੀ ਗੱਲ ਹੈ, ਕਾਂਗਰਸ ਪਾਰਟੀ ਦਾ ਇੱਕ ਮਕੈਨਿਜ਼ਮ ਹੈ, ਉਹਦੇ ਅੰਤਰਗਤ ਸਾਡੇ ਕੋਲੋਂ ਸਭ ਕੋਲੋਂ ਹਜੇ ਕਿਹਾ ਜਿਹਨੇ ਉਮੀਦਵਾਰ ਬਣਨਾ ਉਹ ਆਪਣਾ ਕਾਂਗਰਸ ਆਫਿਸ ਜਾ ਕੇ ਅਪਲਾਈ ਕਰ ਸਕਦਾ। ਸਰਵੇਸ ਬੇਸ 'ਤੇ ਟਿਕਟਾਂ ਦਾ ਸਿਸਟਮ ਬਣਿਆ ਹੋਇਆ। ਜਿਹੜਾ ਕੋਈ ਕਹਿੰਦਾ ਕਿ ਮੇਰੇ ਕੋਲ ਮੇਰਾ ਟਿਕਟ ਦੀ ਗੱਲ ਕਰਕੇ ਆਇਆ, ਫਾਈਨਲ ਹੈ ਮੇਰੀ ਟਿਕਟ, ਉਹ ਝੂਠ ਬੋਲਦੇ ਨੇ। ਇਹ ਸਿਸਟਮ ਹੈ ਹੀ ਨਹੀਂ ਕਾਂਗਰਸ ਪਾਰਟੀ ਦਾ। ਉਹਨਾਂ ਨੂੰ ਕਾਂਗਰਸ ਪਾਰਟੀ ਦੀ ਸੋਚ ਦਾ ਪਤਾ ਨਹੀਂ। ਮੇਰੇ ਹਿਸਾਬ ਨਾਲ ਤਾਂ ਜਿਹੜੇ ਦੋ ਕਹਿੰਦੇ ਨੇ, ਇੱਕ ਵੀ ਕਿਸੇ ਦੀ ਫਾਈਨਲ ਨਹੀਂ ਹੈਗੀ। ਇਹ ਪਾਰਟੀ ਨੇ ਸਰਵੇ ਕਰਨਾ, ਉਸ ਤੋਂ ਬਾਅਦ ਕੰਬੀਨੇਸ਼ਨਸ ਹੁੰਦੇ ਨੇ, ਕਾਸਟ ਦਾ ਕੰਬੀਨੇਸ਼ਨ ਹੈ। ਹਰ ਇੱਕ ਕਾਰਜਕਰਤਾ ਦਾ, ਬੂਥ ਦੇ ਕਾਰਜਕਰਤਾ ਦਾ ਅਧਿਕਾਰ ਹੈ ਟਿਕਟ ਮੰਗਣਾ, ਵੋਟ ਲੈਣਾ, ਔਰ ਪਾਰਟੀ ਨੇ ਕੀਤਾ ਵੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਅੱਜ ਅਸੀਂ ਹਰਿਆਣਾ ਦੇ ਵਿੱਚ ਬੈਠੇ ਹਾਂ, ਅੰਬਾਲਾ ਦੇ ਵਿੱਚ ਬੈਠੇ ਹਾਂ। ਹਰਿਆਣਾ ਦੇ ਜਿਹੜੇ ਚੋਣਾਂ ਨੇ ਉਹ ਬਹੁਤ ਨਜ਼ਦੀਕ ਆ ਰਹੀਆਂ ਤੇ ਸਾਰੀਆਂ ਸਿਆਸੀ ਪਾਰਟੀਆਂ ਨੇ ਆਪਣੇ ਆਪਣੇ ਤਰੀਕੇ ਦੇ ਨਾਲ ਤਿਆਰੀਆਂ ਵੀ ਸ਼ੁਰੂ ਕਰ ਦਿੱਤੀਆਂ। ਅੰਬਾਲਾ ਜਿਹੜਾ ਹੈਗਾ, ਉਹਦੇ ਵਿੱਚ ਵੀ ਅਸੀਂ ਜਿਸ ਤਰੀਕੇ ਨਾਲ ਫਿਰ ਰਹੇ ਸੀ, ਦੇਖ ਰਹੇ ਸੀ ਕਿ ਸਾਰੇ ਜਿਹੜੇ, ਕਿਉਂਕਿ ਲੋਕ ਸਭਾ ਦੀ ਚੋਣਾਂ ਹੁਣੀ ਹੋ ਕੇ ਗਈਆਂ ਤੇ ਦੂਸਰੀਆਂ ਪਾਰਟੀਆਂ ਵੀ, ਕਿਉਂਕਿ ਵਕਫਾ ਬਹੁਤ ਘੱਟ ਰਹਿੰਦਾ ਲੋਕ ਸਭਾ ਔਰ ਵਿਧਾਨ ਸਭਾ ਦੇ ਵਿੱਚ, ਪਾਰਟੀਆਂ ਨੇ ਆਪਣੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਅਸੀਂ ਕਾਂਗਰਸ ਦੇ ਦਫ਼ਤਰ ਦੇ ਵਿੱਚ ਬੈਠੇ ਹਾਂ। ਸਾਡੇ ਨਾਲ ਕਾਂਗਰਸ ਦੇ ਅੰਬਾਲਾ ਸਿਟੀ ਤੋਂ ਜਿਹੜੇ ਕਾਫੀ ਸੀਨੀਅਰ ਆਗੂ ਨੇ, ਹਿੰਮਤ ਸਿੰਘ, ਉਹ ਸਾਡੇ ਨਾਲ ਨੇ। ਅਸੀਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਹਿੰਮਤ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲੇ ਤਾਂ ਹਿੰਮਤ ਜੀ, ਮੈਂ ਮਾਫੀ ਮੰਗਦੀ ਹਾਂ, ਕੱਲ੍ਹ ਤੁਹਾਡੀ ਪ੍ਰੈਸ ਕਾਨਫਰੰਸ ਮੈਂ ਅਟੈਂਡ ਨਹੀਂ ਕਰ ਪਾਈ, ਚੰਡੀਗੜ੍ਹ ਤੁਸੀਂ ਕਰਕੇ ਆਏ। ਮੁੱਦਾ ਬਹੁਤ ਸੋਹਣਾ ਸੀਗਾ, ਉਹਦੇ ਵਿੱਚ ਖਾਸ ਕਰਕੇ ਤੁਸੀਂ ਗੱਲ ਕੀਤੀ ਕਿ ਸਾਡੇ ਤਿੰਨ ਸੌ ਸਾਲਾ ਜਿਹੜਾ ਸੀਗਾ ਉੱਥੇ ਪ੍ਰਕਾਸ਼ ਉਤਸਵ, ਜਿਹਨੂੰ ਆਪਾਂ ਗੁਰਪੁਰਬ ਕਹਿੰਦੇ ਆ, ਉਹਦੇ ਤੇ ਇੱਕ ਵਾਅਦਾ ਕੀਤਾ ਗਿਆ ਸੀ ਖਾਸ ਤੌਰ ਤੇ ਖੱਟਰ ਸਰਕਾਰ ਦੇ ਵੱਲੋਂ ਕਿ ਉਹ ਇੱਕ ਯੂਨੀਵਰਸਿਟੀ ਦੇਣਗੇ ਗੁਰੂ ਸਾਹਿਬ ਦਸਮ ਗੁਰੂ ਦੇ ਜਿਹੜਾ ਨਾਮ ਤੇ, ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ। ਉਹ ਮਾਮਲਾ ਵਿੱਚ ਹੀ ਲਟਕ ਰਿਹਾ।
ਬਿਲਕੁਲ ਜੀ, ਇਹ ਜਿਹੜਾ ਮੁੱਦੇ ਤੇ ਕੱਲ੍ਹ ਸਾਡੀ ਪ੍ਰੈਸ ਵਾਰਤਾ ਸੀ, ਉਹਦੇ ਅੰਦਰ ਦੋ ਹਜ਼ਾਰ ਚੌਦਾਂ ਦੇ ਵਿਧਾਨ ਸਭਾ ਚੁਣਾਵ 'ਚ BJP ਨੇ ਆਪਣੇ ਮੈਨੀਫੈਸਟੋ 'ਚ ਇਹ ਸਿੱਖ ਕੌਮ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਤੋਂ ਉੱਤਰੀ ਹਰਿਆਣਾ 'ਚ ਇੱਕ ਵਿਸ਼ਵ ਵਿਦਿਆਲਿਆ ਬਣਾਵਾਂਗੇ।
ਹੂੰ
ਉਹ ਇਹਦਾ ਕਾਰਨ ਉਹਨਾਂ ਨੇ ਇਹ ਦੱਸਿਆ ਵੀ ਰੂਟ ਕਾਜ਼ ਇਹ ਸੀ ਕਿ ਵੀ ਜਿਹੜਾ ਇਹ ਸਾਡਾ ਏਰੀਆ ਅੰਬਾਲਾ ਦਾ, ਇਹ ਗੁਰੂ ਸਾਹਿਬ ਦੇ ਨਨਿਹਾਲ ਨੇ, ਲਖਨੌਰ ਸਾਹਿਬ ਪਿੰਡ 'ਚ ਨਾਨਕੇ ਨੇ ਸੀ ਉਹਨਾਂ ਦੇ, ਅਤੇ ਉਹਨਾਂ ਦੀ ਕਰਮ ਭੂਮੀ ਰਹੀ ਹੈ।
ਹੂੰ
ਚਿੜੀਆਂ ਨਾਲ ਜਿਹੜਾ ਬਾਜ ਲੜਾ ਲੜਾਉਣ ਦਾ ਕੌਤਕ ਲਾ ਲਓ, ਉਹ ਵੀ ਸੀ। ਆਪਣਾ ਲੋਹਗੜ੍ਹ ਸਾਹਿਬ ਗੁਰਦੁਆਰਾ ਸਢੌਰੇ ਕੋਲ, ਜਿੱਥੇ ਖਾਲਸਾ ਪੰਥ ਖਾਲਸਾ ਸਿੱਖ ਰਾਜ ਦੀ ਸਥਾਪਨਾ ਹੋਈ ਸੀ।
ਜੀ।
ਨਾਡਾ ਸਾਹਿਬ ਗੁਰਦੁਆਰਾ ਜਿੱਥੇ ਚਰਨ ਸਪਰਸ਼ ਹੋਏ ਗੁਰੂ ਸਾਹਿਬ ਦੇ। ਇਹ ਸਾਰਾ ਏਰੀਆ ਉਹਨਾਂ ਦੀ ਕਰਮ ਭੂਮੀ ਸੀ। ਉਸ ਤੋਂ ਬਾਅਦ ਬਾਰਾਂ ਫਰਵਰੀ ਦੋ ਹਜ਼ਾਰ ਸਤਾਰਾਂ ਨੂੰ ਰਾਜ ਸਤਰੀ ਸੰਮੇਲਨ ਹੋਇਆ ਸਿੱਖ ਸੰਗਤ ਦਾ ਗੁਰੂ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਪ੍ਰਕਾਸ਼ ਉਤਸਵ 'ਤੇ। ਉੱਥੇ ਸੀਐਮ ਮੌਜੂਦਾ ਖੱਟਰ ਸਾਹਿਬ ਨੇ ਅਨਾਉਂਸ ਕੀਤਾ ਕਿ ਵੀ ਮੈਂ ਇਹ ਯੂਨੀਵਰਸਿਟੀ ਬਣਾਉਣ ਜਾ ਰਿਹਾ।
ਹੂੰ ਹੂੰ ਕਰਨਾਲ 'ਚ,
ਕਰਨਾਲ 'ਚ ਘੋਸ਼ਣਾ ਕੀਤੀ ਕਿ ਵੀ ਅੰਬਾਲਾ, ਕੁਰੂਕਸ਼ੇਤਰ ਔਰ ਯਮੁਨਾਨਗਰ 'ਚੋਂ ਕਿਤੇ ਇਸ ਤਿੰਨਾਂ ਜ਼ਿਲ੍ਹਿਆਂ 'ਚ ਕਿਤੇ ਬਣਾਵਾਂਗੇ।
ਕੁਰੂਕਸ਼ੇਤਰ। ਹੂੰ
ਉਹਦੀ ਫੀਜ਼ੀਬਿਲਿਟੀ ਸਟੱਡੀ ਵੀ ਕਰਾਈ ਗਈ, ਪਰ ਸਾਰੀ ਚੀਜ਼ਾਂ ਉਸ ਤੋਂ ਬਾਅਦ ਠੰਡੇ ਬਸਤੇ 'ਚ ਨੇ। ਇਹਨਾਂ ਨੇ ਦੋ ਹਜ਼ਾਰ ਚੌਦਾਂ 'ਚ ਵੋਟਾਂ ਦੇ ਟਾਈਮ ਇਹ ਗੱਲ ਕਰ ਲਈ, ਸਤਾਰਾਂ 'ਚ, ਫਿਰ ਉੱਨੀ 'ਚ ਇਹਨਾਂ ਇਸ ਚੀਜ਼ ਦਾ ਇਹਨਾਂ ਨੇ ਸੋਚਿਆ ਸਿੱਖ ਸੰਗਤ ਦੀ ਭਾਵਨਾਵਾਂ ਨਾਲ ਖੇਲੇ ਔਰ ਇਸ ਸੈਂਟੀਮੈਂਟਸ ਨੂੰ ਐਕਸਪਲੋਇਟ ਕਰਨ ਦੀ ਕੋਸ਼ਿਸ਼ ਕੀਤੀ।
ਹੂੰ
ਔਰ ਹੁਣ ਇਹ ਚੌਵੀ ਦਾ ਇਲੈਕਸ਼ਨ ਆ ਗਿਆ, ਫਿਜ਼ੀਬਿਲਟੀ ਰਿਪੋਰਟ ਵੀ ਇਹਦੀ ਗਈ ਹੈ, ਪੋਜ਼ੀਟਿਵ ਗਈ ਹੈ ਇਸ ਪ੍ਰੋਜੈਕਟ ਦੀ, ਮਗਰ ਕੁਛ ਉਸ 'ਤੇ ਕਾਰਵਾਈ ਨਹੀਂ ਹੋਈ।
ਹੂੰ
ਕੱਲ੍ਹ ਪ੍ਰੈਸ ਕਾਨਫਰੰਸ ਦੇ ਮਾਧਿਅਮ ਨਾਲ ਅਸੀਂ ਸਰਕਾਰ ਨੂੰ ਇਹੀ ਕਹਿ ਰਹੇ ਸੀ, ਨਾਇਬ ਸੈਣੀ ਜੀ ਨੂੰ, ਮੁੱਖ ਮੰਤਰੀ ਹਰਿਆਣਾ ਨੂੰ, ਕਿ ਤੁਸੀਂ ਇਸ ਕੰਮ ਨੂੰ ਪੂਰਾ ਕਰੋ।
ਹੂੰ
ਤੁਹਾਡਾ ਵਾਅਦਾ ਸੀ, ਪੰਜਾਬੀ ਔਰ ਸਿੱਖਾਂ ਨੇ ਕਦੀ ਇਹ ਚੀਜ਼ ਮੰਗੀ ਨਹੀਂ ਸੀ ਤੁਹਾਡੇ ਕੋਲੋਂ।
ਹੂੰ
ਆਪ ਤੁਸੀਂ ਇਹ ਚੀਜ਼ ਜਗਾਈ ਹੈ, ਅਲਖ ਜਗਾਈ ਹੈ ਇਸ ਗੱਲ ਦੀ। ਔਰ ਜਿਹੜੀ ਯੂਨੀਵਰਸਿਟੀਜ਼ ਹੁੰਦੀਆਂ ਨੇ, ਇਹ ਓਵਰਆਲ ਡਿਵੈਲਪਮੈਂਟ ਕਰਦੀਆਂ ਨੇ ਇਲਾਕੇ ਦੀਆਂ।
ਹੂੰ
ਇੱਕ ਨਾਮ ਹੀ ਸਿਰਫ ਗੁਰੂ ਗੋਬਿੰਦ ਸਿੰਘ ਦੇ ਨਾਂ ਤੋਂ ਹੈ, ਹਰ ਇੱਕ ਸਰਵ ਸਮਾਜ ਵਾਸਤੇ ਹੈ।
ਔਰ ਇਸ ਚੀਜ਼ ਨੂੰ ਲੈ ਕੇ ਅਸੀਂ ਕੱਲ੍ਹ ਪ੍ਰੈਸ ਕਾਨਫਰੰਸ ਕਰਕੇ ਸਰਕਾਰ ਨੂੰ ਅਗਾਹ ਕੀਤਾ ਕਿ ਤੁਹਾਡਾ ਵਾਅਦਾ ਸੀ, ਨਹੀਂ ਤੇ ਸਿੱਖ ਸੰਗਤ 'ਚ ਬਹੁਤ ਰੋਸ਼ ਹੈ ਔਰ ਤੁਹਾਡੇ ਤੇ ਇਸ ਚੀਜ਼ ਦਾ ਨੁਕਸਾਨ ਹੋ ਸਕਦਾ ਹੈ।
ਜੀ ਹਿੰਮਤ ਜੀ, ਡੀਸੀ ਬਦਲ ਜਾਂਦਾ ਕਿਸੇ ਵੀ ਜੇ ਜ਼ਿਲ੍ਹੇ ਦਾ, ਤੇ ਡੀਸੀ ਜਿਹੜੀਆਂ ਮਾਰਕਿੰਗ ਕਰਕੇ ਜਾਂਦਾ, ਨੋਟਿੰਗ ਕਰਕੇ ਜਾਂਦਾ, ਅਗਲਾ ਡੀਸੀ ਆਉਂਦਾ, ਕਹਿੰਦਾ ਮੈਂ ਫਾਈਲ ਖੋਲਾਂਗਾ ਜੀ, ਦੇਖਾਂਗਾ ਜੀ, ਫਿਰ ਇਸ ਤੋਂ ਦੁਬਾਰਾ ਤੋਂ ਮੈਂ ਰਿਵਿਊ ਕਰਾਂਗਾ ਜੀ, ਫਿਰ ਮੈਂ ਦੇਖਾਂਗਾ ਕਿ ਇਹਦੀ ਸਟੱਡੀ ਕਿਵੇਂ ਕਰਨੀ ਹੈ। ਹੋ ਸਕਦਾ ਮੇਰੇ ਪੈਰਾਮੀਟਰਸ ਦੇ ਹਿਸਾਬ ਦੇ ਨਾਲ ਜਿਹੜਾ ਹੈਗਾ ਉੱਥੇ ਮਾਰਕਿੰਗ ਮੈਂ ਜਾਂ ਨੋਟਿੰਗ ਕੋਈ ਹੋਰ ਦੇਣੀ ਹੋਵੇ। ਉਸੇ ਤਰੀਕੇ ਦੇ ਨਾਲ ਮਨੋਹਰ ਲਾਲ ਖੱਟਰ ਤਾਂ ਹੁਣ ਗਏ, ਉਹ ਤਾਂ ਹੁਣ ਸੀਐਮ ਨਹੀਂ ਹੈਗੇ, ਐਮਪੀ ਬਣ ਕੇ ਉਹ ਤਾਂ ਉੱਪਰ ਪਹੁੰਚ ਗਏ ਨੇ ਲੋਕ ਸਭਾ ਦੇ ਵਿੱਚ। ਪਰ ਉਸਦੇ ਬਾਅਦ ਜਿਹੜਾ ਨਾਇਬ ਸੈਣੀ ਜਿਹੜੇ ਮੁੱਖ ਮੰਤਰੀ ਬਣੇ ਨੇ, ਉਹ ਇੱਦਾਂ ਤਾਂ ਨਹੀਂ ਕਿ ਤਿੰਨ ਮਹੀਨੇ ਫਾਈਲ ਖੰਗਾਲਣ ਨੂੰ ਹੀ ਲੱਗ ਜਾਣਗੇ, ਕਿਉਂਕਿ ਇਹ ਬਹੁਤ ਇੰਪੋਰਟੈਂਟ ਤੁਸੀਂ ਮੁੱਦਾ ਚੁੱਕਿਆ ਹੈਗਾ ਔਰ ਬਹੁਤ ਸੰਜੀਦਾ ਮੁੱਦਾ ਹੈਗਾ। ਔਰ ਖਾਸ ਕਰਕੇ ਜੇ ਅੰਬਾਲਾ ਦੀ ਗੱਲ ਕਰੀਏ, ਪੰਜਾਬੀ ਬੋਲਦਾ ਇਲਾਕਾ ਹੈਗਾ, ਸਿੱਖ ਬਹੁਤ ਹੈਗੀ ਇੱਥੇ ਰਹਿੰਦੇ ਨੇ, ਚੰਗੀ ਜਨਸੰਖਿਆ ਹੈਗੀ ਹੈ, ਵੋਟਰ ਵੀ ਕਾਫੀ ਹੈਗਾ, ਔਰ ਇੱਕ ਸਿੱਖ ਲੀਡਰ ਹੋਣ ਦੇ ਨਾਤੇ ਤੁਹਾਡਾ ਜਿਹੜਾ ਜਜ਼ਬਾ ਹੈਗਾ ਉਹ ਵੀ ਆਪਣੇ ਆਪ ਦੇ ਵਿੱਚ ਬਹੁਤ ਮਹੱਤਵਪੂਰਨ ਹੈਗਾ।
ਬਿੰਦੂ ਜੀ, ਇਹ ਕੋਈ ਇੱਕ ਪਾਰਟੀ ਦਾ ਮੈਨੀਫੈਸਟੋ ਹੈ। ਜਿਹੜਾ ਮੈਨੀਫੈਸਟੋ ਸੀ ਦੋ ਹਜ਼ਾਰ ਚੌਦਾਂ ਚ ਆਇਆ, ਉਹ ਪਾਰਟੀ ਦਾ ਸੀ, BJP ਦਾ, ਨਾ ਕਿ ਇੱਕ ਵਿਅਕਤੀ ਵਿਸ਼ੇਸ਼ ਦਾ। ਔਰ ਉਸ ਵੇਲੇ ਤੇ ਅਨਾਉਂਸਮੈਂਟ ਇਹ ਵੀ ਨਹੀਂ ਹੋਈ ਸੀ ਕਿ ਮੁੱਖ ਮੰਤਰੀ ਕੌਣ ਬਣੇਗਾ। ਉਹ ਤੇ ਸਿੰਪਲ ਇੱਕ ਮੈਨੀਫੈਸਟੋ ਚੀਜ਼ ਆਈ ਚੀਜ਼ ਸੀ ਜਿਹੜੀ ਨਿਕਲ ਕੇ ਆਈ ਸੀ। ਹੁਣ ਸਾਡਾ ਤੇ ਕਹਿਣਾ ਇਹ ਹੈ ਕਿ ਵੀ ਸੀਐਮ ਇੱਕ ਇੰਡੀਵਿਜੂਅਲ ਨਹੀਂ ਹੁੰਦਾ, ਸੀਐਮ ਇੱਕ ਸੰਸਥਾਨ ਹੈ, ਇੱਕ ਆਫਿਸ ਹੈ। ਸੀਐਮ ਅਨਾਉਂਸਮੈਂਟ ਦੇ ਬਾਅਦ ਤੇ ਸਿਰਫ ਨੋਟੀਫਿਕੇਸ਼ਨ ਜਾਰੀ ਕਰਨੀ ਬਾਕੀ ਰਹਿ ਜਾਂਦੀ ਹੈ। ਔਰ ਉਸੇ ਚੀਜ਼ ਨੂੰ ਯਾਦ ਕਰਾਉਣ ਵਾਸਤੇ ਅਸੀਂ ਇਹ ਕੀਤਾ ਤੇ ਨਾਲ ਅਸੀਂ ਇਹ ਵੀ ਕਿਹਾ ਕਿ ਸਾਡਾ ਕਾਂਗਰਸ ਪਾਰਟੀ ਦਾ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਦਾ ਵਿਧਾਨ ਸਭਾ ਦਾ ਮੈਨੀਫੈਸਟੋ ਵੀ ਤਿਆਰ ਹੋ ਰਿਹਾ। ਉਸ ਮੈਨੀਫੈਸਟੋ 'ਚ ਵੀ ਅਸੀਂ ਇਸ ਚੀਜ਼ ਨੂੰ ਰਖਵਾਉਣ ਵਾਸਤੇ ਇਸ ਯੂਨੀਵਰਸਿਟੀ ਦੇ ਮੁੱਦੇ ਨੂੰ ਅਸੀਂ ਚੁੱਕਿਆ। ਸਾਡੀ ਸਿੱਖ ਨਿਆਂ ਚੌਪਾਲ ਹੋਈ ਸੀ, ਜਿੰਦਰ ਕਾਂਗਰਸ ਪਾਰਟੀ ਦੇ ਏ ਆਈ ਸੀ ਸੀ ਦੇ ਇੰਚਾਰਜ ਦੀਪਕ ਬਾਬਰੀਆ ਜੀ ਵੀ ਸੀ, ਮੈਨੀਫੈਸਟੋ ਕਮੇਟੀ ਦੇ ਚੇਅਰਮੈਨ ਸ਼੍ਰੀਮਤੀ ਗੀਤਾ ਭੁੱਗਲ ਜੀ ਵੀ ਸੀ। ਉਹਨਾਂ ਅੱਗੇ ਅਸੀਂ ਮੁੱਦਾ ਚੁੱਕਿਆ। ਉਹਨਾਂ ਨੇ ਸਾਨੂੰ ਪੋਜ਼ਿਟਿਵਲੀ ਕਿਹਾ ਵੀ ਅਸੀਂ ਮੈਨੀਫੈਸਟੋ 'ਚ ਇਹ ਚੀਜ਼ ਪਾਵਾਂਗੇ, ਸਾਡੀ ਸਰਕਾਰ ਬਣਦੀ ਹੈ ਕਾਂਗਰਸ ਪਾਰਟੀ ਤੇ ਅਸੀਂ ਇਸ ਚੀਜ਼ ਨੂੰ ਪੂਰਾ ਕਰਾਂਗੇ। ਈਵਨ ਗੁਰੂ ਆਪਣਾ ਦੀਪਿੰਦਰ ਸਿੰਘ ਹੁੱਡਾ ਜੀ, ਹਰਿਆਣਾ ਮੰਗੋ ਹਿਸਾਬ ਅਭਿਆਨ ਸਾਡਾ ਚੱਲ ਰਿਹਾ ਕਾਂਗਰਸ ਪਾਰਟੀ ਦਾ, ਉਹਦੇ ਅੰਤਰਗਤ ਅੰਬਾਲਾ ਆਏ ਸੀ। ਉਹਨਾਂ ਅੱਗੇ ਵੀ ਸਿੰਘ ਸੰਗਤ ਨੇ ਇਕੱਠੇ ਹੋ ਕੇ ਇਹ ਆਪਣੀ ਮੰਗ ਰੱਖੀ ਤੇ ਉਹਨਾਂ ਨੇ ਵਿਸ਼ਵਾਸਨ ਦਿੱਤਾ ਕਿ ਅਸੀਂ ਮੈਨੀਫੈਸਟੋ 'ਚ ਇਹ ਚੀਜ਼ ਪਾਵਾਂਗੇ। ਔਰ ਮੈਨੀਫੈਸਟੋ ਜਿਹੜੀ ਚੀਜ਼ ਜਿਹੜਾ ਵੀ ਇੱਕ ਗੱਲ ਪੈਂਦੀ ਹੈ, ਉਹ ਇੱਕ ਤਰ੍ਹਾਂ ਦਾ ਵਚਨ ਪੱਤਰ ਹੋ ਜਾਂਦਾ, ਗਰੰਟੀ ਹੋ ਜਾਂਦੀ ਹੈ ਉਸ ਚੀਜ਼ ਦੀ ਕਿ ਉੱਤੇ ਐਕਸ਼ਨੇਬਲ ਗੱਲ ਹੈ। ਇਹ BJP ਵਾਲਾ ਤਾਂ ਹੈ ਨਹੀਂ ਕਿ ਪਾਤਾ ਪੰਦਰਾਂ ਪੰਦਰਾਂ ਲੱਖ ਦੇ ਜੁਮਲੇ ਦੇ ਦਿੱਤੇ, ਤੇ ਐਕਸ਼ਨੇਬਲ ਹੈ। ਕਾਂਗਰਸ ਪਾਰਟੀ ਜਿਹੜੀ ਚੀਜ਼ ਪਾਉਂਦੀ ਹੈ ਮੈਨੀਫੈਸਟੋ 'ਚ, ਉਹਨੂੰ ਪੂਰਾ ਕਰਦੀ ਹੈ। ਤੇ ਸਾਨੂੰ ਵਿਸ਼ਵਾਸ ਹੈ ਕਿ BJP ਵਾਲਿਆਂ ਨੂੰ ਟਾਈਮ ਹੈ ਅਜੇ, ਉਹ ਗੱਲ ਨੂੰ ਇਹ ਨਾ ਕਹਿਣ ਵੀ ਕਾਂਗਰਸ ਜਾਣ ਕੇ ਤੇ ਰਾਜਨੀਤੀ ਕਰ ਰਹੀ ਹੈ। ਹਜੇ ਵੀ ਟਾਈਮ ਇਹਨਾਂ ਕੋਲ, ਉਹ ਇਸ ਚੀਜ਼ ਨੂੰ ਪੂਰਾ ਕਰਨ, ਨਹੀਂ ਤੇ ਅਸੀਂ ਕਾਂਗਰਸ ਪਾਰਟੀ ਦੇ ਮੈਨੀਫੈਸਟੋ 'ਚ ਇਹ ਚੀਜ਼ ਪਈ ਇੰਸ਼ੋਰ ਕਰਾਂਗੇ। ਔਰ ਆਉਣ ਵਾਲੇ ਸਮੇਂ 'ਚ ਜੇ ਸਰਕਾਰ ਬਣਦੀ ਹੈ ਕਾਂਗਰਸ ਪਾਰਟੀ ਦੀ, ਜਨਤਾ ਦਾ ਆਸ਼ੀਰਵਾਦ ਮਿਲੇਗਾ ਤੇ ਅਸੀਂ ਅੰਬਾਲਾ, ਯਮੁਨਾਨਗਰ, ਕੁਰੂਕਸ਼ੇਤਰ 'ਚ ਆਪਣਾ ਪੰਚਕੂਲਾ ਏਰੀਆ 'ਚ ਇਹ ਯੂਨੀਵਰਸਿਟੀ ਬਣਾਉਣ ਦਾ ਉਪਰਾਲਾ ਜਿਹੜਾ ਪੂਰਾ ਕਰਾਂਗੇ। ਇਹ ਸਾਡੇ ਗੁਰੂਆਂ ਦੇ ਨਾਲ ਜੁੜਿਆ ਹੋਇਆ ਨਾਮ ਹੈ, ਇਸ ਚੀਜ਼ ਦਾ ਸਾਨੂੰ ਫਖਰ ਹੈ ਕਿ ਇਹ ਚੀਜ਼ ਬਣੇ।
ਜਿੱਥੋਂ ਤੱਕ ਤੁਸੀਂ ਗੱਲ ਕੀਤੀ ਕਿ ਮੈਨੀਫੈਸਟੋ ਦਾ ਹਿੱਸਾ ਸੀਗਾ ਜਿਹੜਾ ਸਾਰਾ ਦਾ ਸਾਰਾ ਕਿ ਪ੍ਰੋਜੈਕਟ ਸੀਗਾ, ਉਹਦੇ 'ਚ ਅਨਾਉਂਸਮੈਂਟ ਕੀਤੀ ਕਰਨਾਲ ਦੇ ਵਿੱਚ ਸੀਐਮ ਖੱਟਰ ਨੇ, ਜਿਹੜੇ ਹੁਣ ਨਹੀਂ ਹੈਗੇ ਸੀਐਮ, ਬਦਲ ਦਿੱਤੇ ਗਏ ਨੇ।
ਪਰ ਉਹਦੇ ਬਾਅਦ ਜੇ ਗੱਲ ਕਰੀਏ ਤਾਂ ਇਹ ਵੀ ਬੁੱਧੀਜੀਵੀ ਔਰ ਖਾਸ ਕਰਕੇ ਪੋਲੀਟੀਕਲ ਐਕਸਪਰਟਸ ਜਾਂ ਐਨਾਲਿਸਿਸ ਜਿਹੜੇ ਨੇ, ਉਹ ਗੱਲ ਕਰਦੇ ਨੇ ਕਿ ਮੈਨੀਫੈਸਟੋ ਜਿਹੜੇ ਨੇ ਪਾਰਟੀਆਂ ਦੇ, ਉਹ ਕਾਨੂੰਨੀ ਦਸਤਾਵੇਜ਼ ਬਣ ਜਾਣਾ ਚਾਹੀਦਾ ਹੈ। ਇਸ ਕਰਕੇ ਕਾਨੂੰਨੀ ਦਸਤਾਵੇਜ਼ ਬਣਨਾ ਚਾਹੀਦਾ ਤਾਂ ਕਿ ਕਿ ਜਿਹੜੀਆਂ ਉਹਨਾਂ ਮੈਨੀਫੈਸਟੋਜ਼ ਦੇ ਵਿੱਚ ਉਹਨਾਂ ਨੇ ਪੁਆਇੰਟਸ ਰੱਖੇ ਨੇ, ਉਹਨਾਂ ਪੁਆਇੰਟਸ ਤੋਂ ਕਿਤੇ ਵੀ ਹੇਰਫੇਰ ਜੇ ਕਰਦੀ ਹੈ ਕੋਈ ਪਾਰਟੀ ਤਾਂ ਘੱਟੋ ਘੱਟ ਉਹਨਾਂ ਨੂੰ ਉਹਦੇ ਲਈ ਜਿਹੜਾ ਉਹ ਜਵਾਬਦੇਹ ਬਣਾਇਆ ਜਾਵੇ ਕਿ ਤੁਸੀਂ ਦੱਸੋ ਕਿਉਂ ਨਹੀਂ ਕੀਤਾ, ਜਾਂ ਉਹਦੇ ਲਈ ਉਹਦੇ ਲਈ ਕੋਈ ਫਾਈਨ, ਕਿਸੇ ਦੇ ਤਰੀਕੇ ਦੀ ਕੋਈ ਪੈਨਲਟੀ, ਜਾਂ ਉਹਨਾਂ ਨੂੰ ਅੱਗੇ ਤੋਂ ਘੱਟੋ ਘੱਟ ਜਨਤਾ ਉਹਨਾਂ ਦੇ ਬਾਰੇ ਸੋਚੇ ਕਿ ਜਦ ਜਿਹੜੇ ਮੇਨ ਮੈਨੀਫੈਸਟੋ ਦੇ ਵਿੱਚ ਵਾਅਦੇ ਕਰਕੇ ਆਏ ਨੇ ਉਹ ਨਹੀਂ ਨਿਭਾਏ, ਤੇ ਲੀਗਲ ਡਾਕੂਮੈਂਟ ਬਣਨਾ ਚਾਹੀਦਾ।
ਜਵਾਬ ਦਿਓ। ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਔਰ ਰਾਹੁਲ ਗਾਂਧੀ ਜੀ ਸਾਡੇ ਨੇਤਾ ਨੇ ਇਹੀ ਗੱਲ ਕਹੀ ਹੈ ਕਿ ਜਿਹੜਾ ਮੈਨੀਫੈਸਟੋ ਹੈ ਉਹ ਲੋਕਾਂ ਦੀ ਆਵਾਜ਼ ਹੈ ਔਰ ਲੋਕਾਂ ਦੇ ਵਿੱਚੋਂ ਜਾ ਕੇ ਅਸੀਂ ਲਈਏ, ਜਨਤਾ ਦੇ ਵਿੱਚ ਜਾ ਕੇ ਲਈਏ। ਔਰ ਇਸੇ ਅੰਤਰਗਤ ਅਸੀਂ ਚੌਪਾਲ, ਨਿਆਂ ਚੌਪਾਲ ਹਰਿਆਣੇ 'ਚ ਇੱਕ ਪ੍ਰੋਗਰਾਮ ਕਾਂਗਰਸ ਪਾਰਟੀ ਕਰ ਰਹੀ ਹੈ, ਜਿ ਸਮਾਜ ਦੇ ਅਲੱਗ-ਅਲੱਗ ਵਰਗਾਂ ਨਾਲ, ਦਲਿਤਾਂ ਨਾਲ, Sikhs ਨਾਲ, ਐਂਟਰਪ੍ਰੀਨਿਓਰਸ ਨਾਲ, ਐਮ ਐਸ ਐਮ ਈ ਦੇ ਸੈਕਟਰ ਨਾਲ, ਵਪਾਰੀਆਂ ਨਾਲ, ਸਟੂਡੈਂਟਸ ਨਾਲ, ਯੂਥ ਨਾਲ ਅਲੱਗ-ਅਲੱਗ ਇੰਟਰੈਕਸ਼ਨ ਕਰਕੇ ਇਹ ਪੁਆਇੰਟਸ ਇਕੱਠੇ ਕੀਤੇ ਜਾ ਰਹੇ ਨੇ ਕਿ ਵੀ ਅਸੀਂ ਮੈਨੀਫੈਸਟੋ 'ਚ ਕੀ ਪਾਈਏ। ਔਰ ਰਾਹੁਲ ਜੀ ਦੀ ਇਹ ਗੱਲ ਬਿਲਕੁਲ, ਉਹਨਾਂ ਨੇ ਇਸ ਗੱਲ 'ਤੇ ਪੂਰਾ ਸਾਨੂੰ ਹਦਾਇਤ ਹੈ ਕਿ ਬਈ ਜਿਹੜਾ ਮੈਨੀਫੈਸਟੋ 'ਚ ਗੱਲ ਪਾਏਗਾ ਪਏਗੀ ਉਹ ਕਾਂਗਰਸ ਪਾਰਟੀ ਦਾ ਵਚਨ ਪੱਤਰ ਹੈ, ਉਹ ਕਾਂਗਰਸ ਪਾਰਟੀ ਉਹ 'ਤੇ ਕਟਿਬੱਧ ਹੈ ਉਸ ਚੀਜ਼ ਨੂੰ ਪੂਰਾ ਕਰਨ ਵਾਸਤੇ।
ਜੀ ਜੀ
ਔਰ ਮੈਂ ਇਹ ਚੀਜ਼ ਦਾ, ਇਸ ਗੱਲ ਦਾ ਬਿਲਕੁਲ ਹਮਾਇਤੀ ਹਾਂ ਕਿ ਜਿਹੜੇ ਮੈਨੀਫੈਸਟੋਜ਼ ਨੇ ਉਹ 'ਤੇ ਜਿਹੜੀ ਗੱਲਾਂ ਆਉਣ ਉਹ ਫਿਰ ਹੰਡਰਡ ਪਰਸੈਂਟ ਉਹ ਪਾਰਟੀਆਂ ਦੀ ਜ਼ਿੰਮੇਵਾਰੀ ਬਣੇ, ਰਿਸਰਚ ਕਰਕੇ ਮੈਨੀਫੈਸਟੋ 'ਚ ਗੱਲਾਂ ਪੈਣ ਕਿ ਤਾਂ ਕਿ ਉਸ ਨੂੰ ਫਿਰ ਪੂਰਾ ਕੀਤਾ ਜਾ ਸਕੇ। ਇਸ ਤਰੀਕੇ ਦਾ ਧੋਖਾ ਕਰਨਾ ਜਨਤਾ ਨਾਲ ਵੋਟਾਂ ਵਾਸਤੇ, ਉਹ ਗੱਲ ਠੀਕ ਨਹੀਂ ਹੈਗੀ, ਉਹਦਾ ਨੁਕਸਾਨ ਹੁੰਦਾ ਹੈ ਔਰ ਪਾਰਟੀਆਂ ਦੀ ਜਵਾਬਦੇਹੀ ਤੈਅ ਹੋਣੀ ਚਾਹੀਦੀ ਹੈ।
ਲੋਕ ਸਭਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਰਾਹੁਲ ਗਾਂਧੀ ਬਹੁਤ ਜ਼ਿਆਦਾ ਇੰਪੋਰਟੈਂਟ ਤਰੀਕੇ ਦੇ ਨਾਲ ਬੋਲਦੇ ਨਜ਼ਰ ਆਏ, ਸਿੱਧਾ ਸਿੱਧਾ ਜਿਹੜਾ ਉਹ ਸੱਤਾ ਪਕਸ਼ ਦੇ ਨਾਲ ਇੱਕ ਤਰੀਕੇ ਦੇ ਨਾਲ ਉਹਨਾਂ ਨੂੰ ਦੱਸਦੇ ਨਜ਼ਰ ਆਏ ਕਿ ਇਸ ਵਾਰ ਜਿਹੜੀ ਹੈਗੀ ਹੈ ਵਿਰੋਧੀ ਧਿਰ ਬਿਲਕੁਲ ਸਟਰੋਂਗ ਹੈਗੀ ਹੈ ਔਰ ਆਪਣੀ ਗੱਲ ਕਹਿਣਾ ਜਾਣਦੀ ਹੈਗੀ ਹੈ। ਜਿਸ ਤਰੀਕੇ ਦੇ ਨਾਲ ਉਹ ਆਹਮੋ ਸਾਹਮਣਾ ਇੱਕ ਤਰੀਕੇ ਨਾਲ ਹੋ ਰਿਹਾ ਸੀ, ਸੱਤਾ ਧਿਰ ਕਾਫੀ ਹੱਦ ਤੱਕ ਉੱਥੇ ਥਿਰਕਦੀ ਵੀ ਨਜ਼ਰ ਆਈ, ਉਹਨਾਂ ਨੂੰ ਥੋੜ੍ਹਾ ਔਖਾ ਵੀ ਲੱਗ ਰਿਹਾ ਸੀ, ਉਹਨਾਂ ਨੂੰ ਕਈ ਵਾਰੀ ਬੱਚਾ ਵੀ ਕਿਹਾ ਗਿਆ, ਬਹੁਤ ਸਾਰੀਆਂ ਚੀਜ਼ਾਂ ਹੋ ਰਹੀਆਂ ਸੀ। ਇਹ ਸਾਰੇ ਦੇ ਵਿੱਚ ਹਾਲਾਤ ਐਵੇਂ ਦੇ ਹੀ ਤੁਹਾਨੂੰ ਲੱਗ ਰਿਹਾ ਕਿ ਹਰਿਆਣਾ ਦੀ ਜਿਹੜੀ ਵਿਧਾਨ ਸਭਾ ਆ ਰਹੀ ਹੈ, ਕਿ B J P ਦੀ ਇੱਥੇ ਵੀ ਗਵਰਨਮੈਂਟ ਇਸ ਟਾਈਮ ਹੈਗੀ ਹੈ, ਇੱਦਾਂ ਦੀ ਤਕਰਾਰਾਂ ਇੱਥੇ ਵੀ ਹੋ ਸਕਦੀਆਂ, ਕਿਉਂਕਿ ਇੰਪੈਕਟ ਤਾਂ ਸ਼ਾਇਦ ਕਿਤੇ ਨਾ ਕਿਤੇ ਪਾਰਟੀ ਵਰਗਾ ਪੈਂਦਾ ਹੀ ਹੈ ਜੀ।
ਦੇਖੋ ਬਿਲਕੁਲ ਜੀ, ਅੱਜ ਜਿਹੜੀ B J P ਦੀ ਸਰਕਾਰ ਹੈ ਹਰਿਆਣਾ 'ਚ, ਅਲਪਮਤ ਦੀ ਸਰਕਾਰ ਹੈ, ਜੋੜ ਤੋੜ ਨਾਲ ਬਣੀ ਹੋਈ ਸਰਕਾਰ ਹੈ, ਇਹਨਾਂ ਕੋਲ ਮੈਜੋਰਟੀ ਨਹੀਂ ਹੈ। ਹੁੱਡਾ ਸਾਹਿਬ ਨੇ ਤੇ ਸਾਡੇ ਸੀ ਐਲ ਪੀ ਲੀਡਰ ਭੁਪਿੰਦਰ ਸਿੰਘ ਹੁੱਡਾ ਜੀ ਨੇ ਇਹ ਗੱਲ ਕਹੀ ਹੈ ਕਿ ਵੀ ਇਹਨਾਂ ਦਾ ਮੋਰਲ ਕੋਈ ਡਿਊਟੀ ਨਹੀਂ ਬਣਦੀ, ਮੋਰਲੀ ਕੋਈ ਅਧਿਕਾਰ ਨਹੀਂ ਹੈ ਅੱਜ ਸੱਤਾ 'ਚ ਰਹਿਣ ਦਾ, ਇਹ ਮਿਨੋਰਟੀ ਦੀ ਗੌਰਮੈਂਟ ਹੈ। ਮਗਰ ਜਿਹੜਾ ਹੁਣ ਅੱਗੇ ਵਿਧਾਨ ਸਭਾ ਦਾ ਚੁਣਾਵ ਵੀ ਆ ਗਿਆ ਹੈ, ਸਤੰਬਰ ਅਕਤੂਬਰ 'ਚ ਇਲੈਕਸ਼ਨਸ ਨੇ, ਜਨਤਾ ਦਾ ਮਨ ਇਹਨਾਂ ਤੋਂ ਭਰਿਆ ਹੋਇਆ ਹੈ। ਅੱਜ ਰਾਹੁਲ ਗਾਂਧੀ ਜੀ ਦੀ ਗੱਲ ਦਾ, ਰਾਹੁਲ ਗਾਂਧੀ ਜੀ ਦੀ ਸੋਚ ਦਾ, ਜਿਹੜਾ ਉਹਨਾਂ ਨੇ ਵੱਡੀ ਵੱਡੀ ਯਾਤਰਾਵਾਂ ਕਰਕੇ, ਚਾਹੇ ਭਾਰਤ ਜੋੜੋ ਯਾਤਰਾ ਸੀ, ਚਾਹੇ ਨਿਆਂ ਯਾਤਰਾ ਸੀ, ਉਹ ਅੰਦਰ ਉਹਨਾਂ ਨੇ ਕਾਂਗਰਸ ਪਾਰਟੀ ਦਾ ਸਹੀ ਸੋਚ ਨੂੰ ਜਨਤਾ ਦੇ ਵਿੱਚ ਦੁਬਾਰਾ ਤੋਂ ਪਹੁੰਚਾਇਆ ਔਰ ਲੋਕਾਂ ਦਾ ਬਹੁਤ ਵੱਡਾ ਵਿਸ਼ਵਾਸ ਅੱਜ ਰਾਹੁਲ ਜੀ ਦੇ ਪ੍ਰਤੀ ਹੈ। ਹੁਣ ਮੈਂ ਵਿਧਾਨ ਸਭਾ ਚੁਣਾਵ ਦੀ ਤਿਆਰੀ ਦੇ ਅੰਤਰਗਤ ਵੀ ਅਸੀਂ ਪਿੰਡਾਂ 'ਚ ਜਾ ਰਹੇ ਹਾਂ, ਸ਼ਹਿਰ 'ਚ ਘੁੰਮ ਰਹੇ ਹਾਂ, ਹਰ ਜਗ੍ਹਾ ਆਵਾਜ਼ ਇਹੀ ਆ ਰਹੀ ਹੈ ਵੀ ਅਸੀਂ ਕਾਂਗਰਸ ਪਾਰਟੀ ਦੇ ਨਾਲ ਆ, ਰਾਹੁਲ ਗਾਂਧੀ ਜੀ ਦੀ ਸੋਚ ਦੇ ਨਾਲ ਆ, ਭੁਪਿੰਦਰ ਸਿੰਘ ਹੁੱਡਾ ਜੀ ਦੀ ਸੋਚ ਦੇ ਨਾਲ ਆ ਔਰ ਭਰਵਾਂ ਹੁੰਗਾਰਾ ਮਿਲ ਰਿਹਾ। ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਆਉਣ ਵਾਲੇ ਟਾਈਮ ਜਦੋਂ ਵਿਧਾਨ ਸਭਾ ਚੁਣਾਵ ਹੈ, ਨੱਬੇ ਚੋਂ ਘੱਟ ਤੋਂ ਘੱਟ ਅੱਸੀ ਪਚਾਸੀ ਸੀਟਾਂ ਕਾਂਗਰਸ ਜਿੱਤੇਗੀ। ਕੋਈ ਵੀ BJP ਨਾਲ ਖੜਾ ਹੋ ਕੇ ਖੁਸ਼ ਨਹੀਂ ਹੈਗਾ। ਵਾਈਪ ਆਊਟ ਹੋ ਗਈ BJP ਹਰਿਆਣਾ ਚੋਂ।
ਜੀ, ਅੰਬਾਲਾ ਦੇ ਵਿੱਚ ਕਾਫੀ ਪੁਰਾਣੇ ਲੀਡਰਸ ਵੀ ਨੇ ਜਿਹੜੇ ਕਿ ਕਾਫੀ ਸੀਨੀਅਰ ਕਾਂਗਰਸੀ ਕਿਸੇ ਟਾਈਮ ਰਹੇ, ਫਿਰ ਕਾਫੀ ਦਲ ਬਦਲੀਆਂ ਹੁੰਦੀਆਂ ਰਹਿੰਦੀਆਂ ਨੇ, ਆਉਂਦੇ ਰਹਿੰਦੇ ਨੇ, ਜਾਂਦੇ ਰਹਿੰਦੇ ਨੇ। ਹੁਣ ਵੀ ਕੁਝ ਐਸੇ ਲੀਡਰਸ ਨੇ ਜਿਹੜੇ ਕਹਿ ਰਹੇ ਨੇ ਜੀ ਅਸੀਂ ਆਪਣੇ ਆਪਣੀਆਂ ਦੋ ਟਿਕਟਾਂ ਪੱਕੀਆਂ ਕਰਕੇ ਆਏ ਹਾਂ। ਇਸ ਤਰ੍ਹਾਂ ਦੀ ਕੁਝ ਗੱਲਾਂ ਜਿਹੜੀਆਂ ਨੇ, ਕਹਿ ਸਕਦੇ ਕਿ ਸੁਗਬੁਗਾਹਟਾਂ ਐਸੀਆਂ ਸੁਣਾਈ ਦੇ ਰਹੀਆਂ ਨੇ, ਕਨਸੂਈਆਂ ਐਸੀਆਂ ਸੁਣਾਈ ਦੇ ਰਹੀਆਂ ਨੇ। ਕੀ ਕਹੋਗੇ ਉਹਨਾਂ ਨੂੰ ਕਿਸ ਤਰੀਕੇ ਦਾ? ਕਿਉਂਕਿ ਜਿੱਥੋਂ ਤੱਕ ਨੌਜਵਾਨਾਂ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦਾ ਲੀਡਰ ਹੋਣਾ ਚਾਹੀਦਾ ਹੈ, ਕਿਸ ਤਰ੍ਹਾਂ ਦੀ ਚੀਜ਼ਾਂ ਹੋਣੀਆਂ ਚਾਹੀਦੀਆਂ, ਉਹ ਇੱਕ ਆਪਣਾ ਇੱਕ ਅਲੱਗ ਹੋ ਗਿਆ, ਕਿਉਂਕਿ ਨਾ ਨਾ ਕਰਦੇ ਹਰ ਜਗ੍ਹਾ ਤੇ ਜਿਹੜੀ ਹੈਗੀ ਹੈ ਉਹ ਪੁਰਾਣੇ ਲੀਡਰਸ ਜਾਂ ਪੁਰਾਣੀ ਪੀੜ੍ਹੀ ਕਿਤੇ ਨਾ ਕਿਤੇ ਰਿਜੈਕਸ਼ਨ 'ਚ ਜਾ ਰਹੀ ਹੈ। ਤਾਂ ਘਰ ਦੇ ਵਿੱਚ ਵੀ ਹੁੰਦਾ ਹੈ, ਜਦੋਂ ਬਜ਼ੁਰਗ ਹੋ ਜਾਂਦੇ ਹੈ ਤਾਂ ਉਹਨਾਂ ਨੂੰ ਇਹ ਨਹੀਂ ਕਿਹਾ ਜਾਂਦਾ ਕਿ ਤੁਸੀਂ ਘਰ 'ਚੋਂ ਨਿਕਲ ਜਾਓ, ਪਰ ਇਹ ਜ਼ਰੂਰ ਕਿਹਾ ਜਾਂਦਾ ਕਿ ਹੁਣ ਤੁਸੀਂ ਆਰਾਮਦਾਰੀ ਦੀ ਜ਼ਿੰਦਗੀ ਥੋੜ੍ਹੀ ਜੀਓ ਤੇ ਸਾਨੂੰ ਤੁਸੀਂ ਆਪਣੀ ਇੱਕ ਤਰ੍ਹਾਂ ਦੀ ਮਤਲਬ ਗਾਈਡੈਂਸ ਦਿਓ, ਪਰ ਡੈਫੀਨੇਟਲੀ ਚੱਲਣਾ ਨੌਜਵਾਨੀ ਨੇ ਹੁੰਦਾ।
ਦੇਖੋ ਜੀ, ਜਿੱਥੋਂ ਤੱਕ ਕੋਈ ਟਿਕਟਾਂ ਦੀ ਗੱਲ ਹੈ, ਕਾਂਗਰਸ ਪਾਰਟੀ ਦਾ ਇੱਕ ਮਕੈਨਿਜ਼ਮ ਹੈ, ਉਹਦੇ ਅੰਤਰਗਤ ਸਾਡੇ ਕੋਲੋਂ ਸਭ ਕੋਲੋਂ ਹਜੇ ਕਿਹਾ ਜਿਹਨੇ ਉਮੀਦਵਾਰ ਬਣਨਾ ਉਹ ਆਪਣਾ ਕਾਂਗਰਸ ਆਫਿਸ ਜਾ ਕੇ ਅਪਲਾਈ ਕਰ ਸਕਦਾ। ਸਰਵੇਸ ਬੇਸ 'ਤੇ ਟਿਕਟਾਂ ਦਾ ਸਿਸਟਮ ਬਣਿਆ ਹੋਇਆ। ਜਿਹੜਾ ਕੋਈ ਕਹਿੰਦਾ ਕਿ ਮੇਰੇ ਕੋਲ ਮੇਰਾ ਟਿਕਟ ਦੀ ਗੱਲ ਕਰਕੇ ਆਇਆ, ਫਾਈਨਲ ਹੈ ਮੇਰੀ ਟਿਕਟ, ਉਹ ਝੂਠ ਬੋਲਦੇ ਨੇ। ਇਹ ਸਿਸਟਮ ਹੈ ਹੀ ਨਹੀਂ ਕਾਂਗਰਸ ਪਾਰਟੀ ਦਾ। ਉਹਨਾਂ ਨੂੰ ਕਾਂਗਰਸ ਪਾਰਟੀ ਦੀ ਸੋਚ ਦਾ ਪਤਾ ਨਹੀਂ ਹੈ। ਮੇਰੇ ਹਿਸਾਬ ਨਾਲ ਤਾਂ ਜਿਹੜੇ ਦੋ ਕਹਿੰਦੇ ਨੇ, ਇੱਕ ਵੀ ਕਿਸੇ ਦੀ ਫਾਈਨਲ ਨਹੀਂ ਹੈਗੀ। ਇਹ ਪਾਰਟੀ ਨੇ ਸਰਵੇ ਕਰਨਾ, ਉਸ ਤੋਂ ਬਾਅਦ ਕੰਬੀਨੇਸ਼ਨਸ ਹੁੰਦੇ ਨੇ, ਕਾਸਟ ਦਾ ਕੰਬੀਨੇਸ਼ਨ ਹੈ। ਹਰ ਇੱਕ ਕਾਰਜਕਰਤਾ ਦਾ, ਬੂਥ ਦੇ ਕਾਰਜਕਰਤਾ ਦਾ ਅਧਿਕਾਰ ਹੈ ਟਿਕਟ ਮੰਗਣਾ, ਵੋਟ ਲੈਣਾ, ਔਰ ਪਾਰਟੀ ਨੇ ਕੀਤਾ ਵੀ ਹੈ। ਪਹਿਲਾਂ ਅਸੀਂ ਦੇਖਿਆ ਪਿਛਲੇ ਚੁਣਾਵਾਂ 'ਚ ਵੀ ਕਈ ਛੋਟੇ ਛੋਟੇ ਕਾਰਜਕਰਤਾ ਨੂੰ ਟਿਕਟ ਦੇ ਕੇ, ਮੌਕਾ ਦੇ ਕੇ ਅੱਗੇ ਵਧਾਇਆ ਪਾਰਟੀ ਨੂੰ। ਔਰ ਜੋ ਵੀ ਕੋਈ ਲੀਡਰ ਹੈ, ਚਾਹੇ ਉਹ ਵੱਡਾ ਹੈ ਕੋਈ ਛੋਟਾ ਹੈ, ਜੇ ਅੱਜ ਕਹਿੰਦਾ ਕਿ ਮੈਂ ਟਿਕਟ ਦਾ ਵਾਅਦਾ ਕਰਕੇ, ਕਾਂਗਰਸ ਪਾਰਟੀ ਨਹੀਂ ਕਮਜ਼ੋਰ ਨਹੀਂ ਹੈ ਕਿ ਤੁਹਾਡੇ ਵਾਅਦਿਆਂ ਤੁਹਾਡੇ ਅੱਗੇ ਝੁਕੇ ਵਾਅਦੇ ਕਰ। ਹੱਥ ਜੋੜ ਕੇ ਲੋਕੀ ਕਾਂਗਰਸ ਪਾਰਟੀ 'ਚ ਐਂਟਰੀ ਲੈ ਰਹੇ ਨੇ, ਲਾਈਨਾਂ ਲੱਗੀਆਂ ਹੋਈਆਂ ਲੀਡਰਾਂ ਦੀਆਂ, ਜਿਹੜੇ ਅੱਜ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਦੇ ਇੰਸਪਾਇਰ ਹੋ ਕੇ ਕਾਂਗਰਸ ਪਾਰਟੀ ਜੁਆਇਨ ਕਰ ਰਹੇ ਨੇ ਔਰ ਉਹਨਾਂ ਦਾ ਸਨਮਾਨ ਹੈ ਪਾਰਟੀ 'ਚ। ਮਗਰ ਕੋਈ ਕਹੇ ਕਿ ਮੈਂ ਟਿਕਟਾਂ ਦਾ ਵਾਅਦਾ ਲੈ ਕੇ ਆਇਆ, ਕਰਕੇ ਆਇਆ, ਇਹ ਇਹਨਾਂ ਵਾਅਦੇ ਹੁੰਦੇ ਤੇ ਪਹਿਲਾਂ ਜਦੋਂ ਪਾਰਟੀ ਸੀ ਤਦ ਨਹੀਂ ਮਿਲੀਆਂ ਤੇ ਹੁਣ ਕੌਣ ਦੇ ਦੇਗਾ? ਇਹ ਗੱਲਾਂ ਝੂਠ ਨੇ, ਬਿਲਕੁਲ ਸਰਾਸਰ ਝੂਠ ਨੇ, ਜਨਤਾ ਨੂੰ ਗੁੰਮਰਾਹ ਕਰ ਰਹੇ ਨੇ। ਹਰ ਇੱਕ ਦਾ ਕੰਪੇਨ ਕਰਨ ਦਾ, ਆਪਣੇ ਆਪ ਦਾ ਨੈਰੇਟਿਵ ਸੈੱਟ ਕਰਨ ਦਾ ਤਰੀਕਾ ਹੈ। ਇਹ ਜੀ ਕੋਈ ਗੱਲ ਨਹੀਂ ਹੈ। ਸਰਵੇਸ ਚੱਲ ਰਹੇ ਨੇ ਔਰ ਬੈਸਟ ਜੋ ਹੋਏਗਾ ਹੋਏਗਾ, ਉਹ ਕਰੇਗਾ। ਔਰ ਪਰਿਵਾਰਵਾਦ ਦੇ ਤੇ ਕਾਂਗਰਸ ਪਾਰਟੀ ਹਮੇਸ਼ਾ ਕਦੀ ਬੜਾਵਾ ਨਹੀਂ ਦਿੰਦੀ, ਫੈਮਿਲੀ ਉਹ ਅਲੱਗ-ਅਲੱਗ ਡਾਈਵਰਸਿਟੀ ਨੂੰ ਦਿੰਦੀ ਹੈ ਔਰ ਯੂਥ ਨੂੰ ਹਮੇਸ਼ਾ ਮੌਕਾ ਦਿੱਤਾ। ਦੋ ਹਜ਼ਾਰ ਚੌਦਾਂ ਜਦੋਂ ਮੈਨੂੰ ਮੌਕਾ ਦਿੱਤਾ, ਤਦ ਸੋ ਕਾਲਡ ਜਿਹੜੇ ਇੱਥੋਂ ਦੇ ਜ਼ਿਲ੍ਹੇ ਦੇ ਲੀਡਰ ਸੀ, ਉਹ ਨਹੀਂ ਚਾਹੁੰਦੇ ਸੀ ਨਵਾਂ ਮੁੰਡਾ ਇਮਰਜ ਹੋ ਗਿਆ। ਤਦ ਮੈਨੂੰ ਪਾਰਟੀ ਨੇ ਮੌਕਾ ਦਿੱਤਾ ਔਰ ਜਨਤਾ ਨੇ ਅੰਬਾਲੇ ਨੇ ਬਹੁਤ ਭਰਵਾਂ ਹੁੰਗਾਰਾ ਵੀ ਦਿੱਤਾ। ਉਹ ਲੋਕਾਂ ਨੇ ਮੁਖਾਲਫਤ ਵੀ ਕੀਤੀ। ਅੱਜ ਉਹ ਕਹਿੰਦੇ ਨੇ ਡਿਸਪਲਿਨ 'ਚ ਰਹਿਣਾ, ਆਪ ਡਿਸਪਲਿਨ 'ਚ ਕਦੀ ਰਹੇ ਨਹੀਂ, ਨਾ ਉਹਨਾਂ ਨੂੰ ਤਰੀਕਾ ਆਉਂਦਾ ਡਿਸਪਲਿਨ 'ਚ ਰਹਿਣ ਦਾ। ਤੇ ਮੈਂ ਕਹੂੰਗਾ ਵੀ ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ। ਝੂਠ ਸਾਹਮਣੇ ਆਣਾ, ਪੰਦਰਾਂ ਵੀਹ ਦਿਨ ਬਾਅਦ, ਮਹੀਨੇ ਬਾਅਦ ਟਿਕਟ ਜਦੋਂ ਕਿਸੇ ਨੂੰ ਹੋਰ ਨੂੰ ਮਿਲ ਗਈ ਜਿਹੜੇ ਪਾਰਟੀ ਨੇ ਸੋਚਿਆ ਹੋਵੇ ਜਿਹਦੇ ਵਾਸਤੇ, ਤੇ ਫਿਰ ਤੁਸੀਂ ਕਿਹੜੇ ਮੂੰਹ ਨਾਲ ਜਨਤਾ 'ਚ ਜਾਓਗੇ? ਔਰ ਇਹ ਵੀ ਕਹਿੰਦਾ ਕਿ ਹਾਂ, ਟਿਕਟ ਮੰਗਣਾ ਅਧਿਕਾਰ ਹੈ ਤੁਹਾਡਾ, ਪਰ ਅਗਰ ਕਿਸੇ ਹੋਰ ਨੂੰ ਟਿਕਟ ਮਿਲ ਜਾਏ ਬਈ, ਫਿਰ ਦੌੜਨਾ ਨਾ, ਪਾਰਟੀ ਦੇ ਨਾਲ ਹੀ ਰਹਿਣਾ, ਪਾਰਟੀ ਦੇ ਅਨੁਸ਼ਾਸਨ 'ਚ ਰਹਿਣਾ। ਫਿਰ ਇਹ ਨਾ ਹੋਏ ਕਿ ਮੇਰੀ ਨਹੀਂ ਹੋਈ ਤੇ ਮੈਂ ਭੱਜਿਆ।
ਜੀ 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 ਤੁਹਾਡੀ ਤਿਆਰੀ ਹੈ ਪੂਰੀ? ਤੁਹਾਨੂੰ ਦੇਖ ਸਕਦੇ ਹਾਂ ਅਸੀਂ ਦੁਬਾਰਾ ਤੋਂ ਇੱਥੇ ਮੈਦਾਨ ਦੇ ਵਿੱਚ ਰੈਲੀਆਂ ਨੂੰ ਕਰਦੇ ਹੋਏ, ਸੰਬੋਧਨ ਕਰਦੇ ਹੋਏ, ਜਾਂ ਦੇਰ ਰਾਤ ਤੱਕ। ਅਸੀਂ ਪਿਛਲੇ ਇਲੈਕਸ਼ਨ 'ਚ ਵੀ ਤੁਹਾਡੇ ਨਾਲ ਚੱਲਦੇ ਹੁੰਦੇ ਸੀ ਤਾਂ ਦੇਖਦੇ ਹੁੰਦੇ ਸੀ ਕਿਵੇਂ ਦੇਰ ਰਾਤ ਤੱਕ ਤੁਸੀਂ ਇਲੈਕਸ਼ਨ ਦਾ ਭਰਵਾਂ ਹੁੰਗਾਰਾ ਲੈ ਕੇ ਚੱਲਦੇ ਸੀਗੇ, ਮਿਹਨਤ ਕੀਤੀ। ਚਲੋ ਹਾਰ ਜਿੱਤਾਂ ਅਲੱਗ ਚੀਜ਼ਾਂ ਨੇ, ਉਹ ਬੜੀਆਂ ਨੇ, ਪਰ ਕਿਸ ਤਰੀਕੇ ਦੇ ਨਾਲ ਤੁਸੀਂ ਲੋਕਾਂ ਦੇ ਵਿੱਚ ਜਾਂਦੇ ਹੋ ਔਰ ਕਿਸ ਤਰੀਕੇ ਦੇ ਨਾਲ ਤੁਸੀਂ ਜਨਤਾ ਦੇ ਵਿੱਚ ਵਿਚਰਦੇ ਹੋ, ਉਹ ਬਹੁਤ ਵੱਡਾ ਜਿਹੜਾ ਇੱਕ ਗੱਲ ਹੁੰਦੀ ਹੈ। ਔਰ ਕਿਸ ਖਾਸ ਕਰਕੇ ਕਿਸ ਪਾਲਿਸੀ ਤੇ ਜਾਂ ਤੁਹਾਡਾ ਪਲਾਨਸ ਕੀ ਹੁੰਦੇ ਆ ਕਿ ਚੌਕ ਆਊਟ ਕੀਤਾ ਤੁਸੀਂ ਪਲਾਨ ਆਪਣੇ ਇਲਾਕੇ ਲਈ, ਆਪਣੇ ਲੋਕਾਂ ਲਈ?
ਜਿੱਥੋਂ ਤੱਕ ਤਿਆਰੀ ਦੀ ਗੱਲ ਹੈ, ਮੈਂ ਆਪਣੇ ਆਪ ਨੂੰ ਇੱਥੇ ਅੰਬਾਲਾ ਸ਼ਹਿਰ ਵਿਧਾਨ ਸਭਾ ਵਾਸਤੇ ਤਿਆਰੀ ਕਰ ਰਿਹਾ। ਗਰਾਊਂਡ 'ਤੇ ਸ਼ੁਰੂ ਤੋਂ ਲੱਗੇ। ਤਿਆਰੀ ਦਾ ਕੀ ਕਰਨੀ, ਤਿਆਰੀ ਦੇ ਇੰਨੇ ਸਾਲਾਂ ਤੋਂ ਜਿਹੜੀ ਕਨੈਕਟੀਵਿਟੀ ਹੁੰਦੀ ਹੈ, ਲੋਕਾਂ ਵਿੱਚ ਜਾਣਾ ਹੁੰਦਾ, ਉਹ ਚੱਲ ਹੀ ਰਿਹਾ। ਥੋੜ੍ਹਾ ਜਿਹਾ ਇਹ ਹੁੰਦਾ ਕਿ ਚੁਣਾਵ ਦੇ ਵੇਲੇ ਸਰਗਰਮੀ ਵੱਧ ਜਾਂਦੀ ਹੈ, ਉਹ ਅਸੀਂ ਵਧਾਈ ਹੋਈ ਹੈ। ਟਿਕਟਾਰਥੀ ਹੈ, ਫੈਸਲਾ ਪਾਰਟੀ ਦਾ ਹੈ, ਸਰਵੇਜ਼ ਵੀ ਨੇ, ਪਾਰਟੀ ਨੇ ਫੈਸਲਾ ਕਰਨਾ ਹੈ। ਪਰ ਮੈਂ ਪਾਰਟੀ ਦੇ ਸੱਚੇ ਸਿਪਾਹੀ ਬਣ ਕੇ ਕਿਸੇ ਵੀ ਲੀਡਰਸ਼ਿਪ ਦੀ ਗੱਲ ਨੂੰ ਅੱਗੇ ਰੱਖ ਕੇ ਹਰ ਇੱਕ ਤਰੀਕੇ ਨਾਲ ਪਾਰਟੀ ਵਾਸਤੇ ਕੰਮ ਕਰਨਾ ਹੈ। ਪਾਰਟੀ ਮੌਕਾ ਦੇਗੀ ਤੇ ਪੂਰੇ ਅੱਛੀ ਤਰ੍ਹਾਂ ਚੁਣਾਵ ਲੜੂਗਾ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਇਸ ਵਾਰ ਅੰਬਾਲਾ ਸ਼ਹਿਰ ਵਿਧਾਨ ਸਭਾ ਸੀਟ ਤੋਂ ਅਸੀਂ ਜਿੱਤਾਂਗੇ। ਔਰ ਜਿੱਥੋਂ ਤੱਕ ਅੰਬਾਲਾ ਦੀ ਸੋਚ ਦੇ ਪ੍ਰਤੀ ਗੱਲ ਹੈ, ਮੈਨੂੰ ਇਹ ਗੱਲ ਦਾ ਜਦੋਂ ਮੈਂ ਘੁੰਮਦਾ, ਮੈਂ ਹਮੇਸ਼ਾ ਆਪਣੀ ਗੱਲਾਂ 'ਚ ਕਹਿੰਦਾ ਕਿ ਜਿੰਨੀ ਵੀ ਲੀਡਰਸ਼ਿਪ ਪਿਛਲੀ ਹੋਈ ਹੈ, ਕੁਛ ਲੀਡਰ ਅੱਛੇ ਵੀ ਰਹੇ ਨੇ, ਕਈ ਉਹਨਾਂ ਨੇ ਅੱਛੇ ਕੰਮ ਕੀਤੇ ਨੇ। ਕਈ ਲੀਡਰ ਐਸੇ ਵੀ ਸੀ ਜਿਹੜੇ ਚਾਰ ਚਾਰ ਵਾਰ ਐਮ ਐਲ ਏ ਬਣ ਗਏ ਔਰ ਨਾਮ ਅਗਰ ਕਹੀਏ ਵੀ ਇੱਕ ਪ੍ਰੋਜੈਕਟ ਦਿਖਾ ਦਿਓ ਤੁਸੀਂ ਅੰਬਾਲੇ 'ਚੋਂ ਕਿ ਕਿਹੜਾ ਤੁਸੀਂ ਪ੍ਰੋਜੈਕਟ ਕੀਤਾ। ਸਿਰਫ ਲੜਾਉਣ ਭਿੜਾਉਣ ਨਾਲ, ਮੁਕੱਦਮੇ ਦਰਜ ਕਰਾਉਣ ਨਾਲ ਕੋਈ ਲੀਡਰਸ਼ਿਪ ਨਹੀਂ ਹੁੰਦੀ, ਡਿਵੀਜ਼ਨ ਕਰਨਾ ਕੋਈ ਲੀਡਰਸ਼ਿਪ ਨਹੀਂ ਹੈ, ਜੋੜਨਾ ਲੀਡਰਸ਼ਿਪ ਹੈ। ਐਮ ਐਲ ਏ ਦਾ ਕੰਮ ਡਿਵੈਲਪਮੈਂਟ ਓਰੀਐਂਟਡ ਪ੍ਰੋਜੈਕਟਸ ਲੈ ਕੇ ਆਉਣ ਦਾ, ਚਾਹੇ ਉਹ ਐਜੂਕੇਸ਼ਨ ਦੇ ਪ੍ਰੋਜੈਕਟਸ ਹੋਣ, ਸਾਡੇ ਅੰਬਾਲੇ ਦੀ ਡਰੇਨੇਜ ਦੀ ਬਹੁਤ ਵੱਡੀ ਸਮੱਸਿਆ ਉਹਦੀ ਗੱਲ ਹੋਏ। ਉਸ ਤੋਂ ਬਾਅਦ ਸਾਡਾ ਅਗਰ ਆਪਣਾ ਓਵਰਆਲ ਜਿਹੜੀ ਅੰਬਾਲੇ ਦੇ ਬਿਊਟੀਫਿਕੇਸ਼ਨ ਦੀ ਗੱਲ ਹੈ, ਅੱਜ ਭ੍ਰਿਸ਼ਟਾਚਾਰ ਵਿਆਪਤ ਹੈ ਨਗਰ ਨਿਗਮ 'ਚ, ਉਹਦੀ ਗੱਲ ਹੈ, ਅਧੂਰੇ ਪਏ ਪ੍ਰੋਜੈਕਟਸ ਨੇ, ਚਾਹੇ ਸਾਡੇ ਪਾਰਕ ਨੂੰ ਦੇਖ ਲਿਆ ਜਾਏ, ਚਾਹੇ ਸਾਡੇ ਸੈਸ਼ਨ ਕੋਰਟ ਬਣ ਰਹੀ ਨਵੀਂ ਉਹਨੂੰ ਦੇਖ ਲਿਆ ਜਾਏ, ਸਾਡੇ ਸ਼ੌਚਾਲਿਆ ਬਣ ਸਚਿਵਾਲਿਆ ਬਣ ਰਿਹਾ ਉਹਨੂੰ ਦੇਖ ਲਿਆ ਜਾਏ, ਫਲਾਈਓਵਰ ਅੰਬਾਲੇ ਜਿਹੜੇ ਬਣ ਰਹੇ ਨੇ ਉਹ ਸਾਰੇ ਅਧੂਰੇ ਪਏ ਨੇ, ਨੌਰੰਗ ਰਾਏ ਤਲਾਬ ਸਾਡੀ ਇਤਿਹਾਸਿਕ ਧਰੋਹਰ ਹੈ, ਉਹ ਅਧੂਰੇ ਪਏ ਨੇ, ਚੌਂਕਾਂ ਦੇ ਨਿਰਮਾਣ 'ਚ ਭ੍ਰਿਸ਼ਟਾਚਾਰ ਹੋ ਰਿਹਾ। ਇਹ ਤਮਾਮ ਜਿਹੜੇ ਇੱਕ ਸਾਡਾ ਵੀ ਐਲ ਡੀ ਏ ਕਾਲਜ ਬਣ ਰਿਹਾ ਲਖਨੌਰ ਸਾਹਿਬ 'ਚ ਮਾਤਾ ਗੁਜਰੀ ਦੇ ਨਾਂ ਤੋਂ, ਉਹ ਅਧੂਰਾ ਪਿਆ। ਸਾਰੇ ਪ੍ਰੋਜੈਕਟ ਅੰਬਾਲੇ 'ਚ ਅਧੂਰੇ ਪਏ ਨੇ।
ਕੋਈ ਪੂਰਾ ਨਹੀਂ ਹੈ। ਮੇਰੀ ਸੋਚ ਹੈ ਕਿ ਅੰਬਾਲੇ 'ਚ ਯੂਨੀਵਰਸਿਟੀ ਬਣੇ, ਮੇਰੀ ਸੋਚ ਹੈ ਕਿ ਅੰਬਾਲੇ 'ਚ ਗਰਲਸ ਕਾਲਜ ਬਣੇ, ਮੇਰੀ ਸੋਚ ਹੈ ਕਿ ਵੀ ਇੱਕ ਸਾਡੇ ਪਿੰਡਾਂ ਦੇ ਏਰੀਏ 'ਚ ਸਬ ਤਹਿਸੀਲ ਬਣੇ, ਜਿਹੜੇ ਗ- ਪਿੰਡ ਵਾਲਿਆਂ ਨੂੰ ਦੂਰ ਆਉਣਾ ਪੈਂਦਾ ਹੈ ਅੰਬਾਲੇ ਸ਼ਹਿਰ 'ਚ, ਉਹਨਾਂ ਨੂੰ ਉੱਥੇ ਫੈਸਿਲਿਟੀ ਮਿਲੇ। ਹੌਸਪੀਟਲਸ ਜ਼ਿਆਦਾ ਬਣਨ। ਸਾਡੇ ਰੂਰਲ ਏਰੀਆ 'ਚ ਹਜੇ ਵੀ ਮੈਡੀਕਲ ਫੈਸਿਲਿਟੀਜ਼ ਦੀ ਥੋੜ੍ਹੀ ਜਿਹੀ ਕਮੀ ਹੈ। ਇੱਕ ਦੋ ਵੱਡੀਆਂ ਹੌਸਪੀਟਲਸ ਹੋਰ ਲੋੜ ਨੇ ਸਾਡੇ ਪਿੰਡਾਂ 'ਚ, ਉਹ ਬਣਨ। ਸਾਡਾ ਮਲਟੀ ਸਪੈਸ਼ਲਿਟੀ ਹੌਸਪੀਟਲ ਬਣੇ ਅੰਬਾਲਾ ਸ਼ਹਿਰ ਦਾ, ਕਿ ਸਸਤਾ ਔਰ ਵਧੀਆ ਇਲਾਜ ਅੰਬਾਲੇ ਸ਼ਹਿਰ 'ਚ ਹੋ ਸਕੇ। ਇਹ ਤਮਾਮ ਸੋਚ ਨਾਲ ਮੈਂ ਲੈ ਕੇ ਚੱਲ ਰਿਹਾ। ਐਮ ਐਲ ਏ ਬਣਨਾ ਵੱਡੀ ਗੱਲ ਨਹੀਂ ਹੈ, ਵਿਧਾਇਕ ਬਣਨਾ ਵੱਡੀ ਗੱਲ ਨਹੀਂ। ਬੜੀਆਂ ਲੋਕ ਬਣੇ ਨੇ, ਅੱਜ ਨਾਮ ਹੀ ਨਹੀਂ ਯਾਦ। ਅੱਜ ਜਿਹੜੇ ਐਕਸ ਐਮ ਐਲ ਏ ਬਣੇ ਰਹੇ ਨੇ, ਉਹ ਅੱਜ ਹੱਥ ਜੋੜਦੇ ਫਿਰ ਰਹੇ ਨੇ ਲੋਕਾਂ। 'ਚ ਕੰਮ ਕੀਤਾ ਹੁੰਦਾ ਤੇ ਲੋਕਾਂ ਨੂੰ ਕੋਲੋਂ ਜਾ ਕੇ ਟਿਕਟਾਂ ਜਾਂ ਵੋਟਾਂ ਮੰਗਣ ਦੀ ਲੋੜ ਨਹੀਂ ਸੀ। ਨਹੀਂ ਕੰਮ ਕੀਤਾ, ਤਾਂ ਹੀ ਉਹ ਹਾਲਾਤ ਨੇ। ਅੰਬਾਲੇ ਨੂੰ ਚਮਕਾਣਾ, ਨੰਬਰ ਇੱਕ ਬਣਾਉਣਾ ਹੈ, ਇੰਪਲੋਇਮੈਂਟ 'ਚ ਭ੍ਰਸ਼ਟਾਚਾਰ ਮੁਕਤ ਬਣਾਉਣਾ ਹੈ ਔਰ ਫੈਸਿਲਿਟੀਜ਼, ਮੈਡੀਕਲ ਫੈਸਿਲਿਟੀਜ਼ ਹੋਣ ਚਾਹੇ ਐਜੂਕੇਸ਼ਨ ਫੈਸਿਲਿਟੀਜ਼ ਹੋਣ, ਬੈਸਟ ਦੇਣੀਆਂ ਨੇ, ਇਹ ਸੋਚ ਹੈ ਮੇਰੀ।
ਜੀ ਜੀ ਬਹੁਤ ਬਹੁਤ ਧੰਨਵਾਦ।
Thank you ਜੀ, ਧੰਨਵਾਦ।
ਹਰਿਆਣਾ ਦੀ ਚੁਣਾਵਾਂ ਨੇ ਜਿਹੜਾ ਹੈਗਾ ਉਹ ਚੋਣਾਂ ਨੇ ਇਸ ਟਾਈਮ ਬਿਗਲ ਵਜਾ ਦਿੱਤਾ ਹੈ। ਬਹੁਤ ਥੋੜਾ ਸਮਾਂ ਰਹਿ ਗਿਆ ਹੈ, ਕਿਉਂਕਿ ਲੋਕ ਸਭਾ ਦੇ ਬਾਅਦ ਬਿਲਕੁਲ ਐਕਸਪੈਕਟ ਕੀਤਾ ਜਾਂਦਾ ਹੈ ਕਿ ਹਰਿਆਣਾ ਦੀ ਚੋਣਾਂ ਦੀ ਸਰਗਰਮੀ ਜਿਹੜੀ ਹੈ ਉਹ ਦੇਖਣ ਨੂੰ ਮਿਲੇਗੀ। ਡੈਫੀਨੇਟਲੀ ਪਾਰਟੀਆਂ ਇਸ ਤੇ ਕਨਸੈਂਟਰੇਟ ਕਰ ਰਹੀਆਂ। ਹਰਿਆਣਾ ਦੇ ਵਿੱਚ ਬੀਜੇਪੀ ਦਾ ਰਾਜ ਲੰਮਾ ਹੋ ਗਿਆ, ਪਰ ਇਹਦੇ ਬਾਅਦ ਹਮੇਸ਼ਾ ਤਬਦੀਲੀਆਂ ਜਿਹੜੀਆਂ ਉਹ ਸ਼ਾਇਦ ਦੇਖੀਆਂ ਜਾ ਸਕਦੀਆਂ ਔਰ ਇਸ ਵਾਰ ਹਿੰਮਤ ਸਿੰਘ ਜਿਹੜੇ ਨੇ, ਹਰਿਆਣਾ ਦੇ ਸੀਨੀਅਰ ਲੀਡਰ ਨੇ, ਉਹਨਾਂ ਦਾ ਕਹਿਣਾ ਹੈ ਕਿ ਇਸ ਵਾਰ ਤਬਦੀਲੀ ਆਏਗੀ ਔਰ ਵੱਡੀ ਮੈਜੋਰਿਟੀ ਦੇ ਨਾਲ ਅਸੀਂ ਵਿਧਾਨ ਸਭਾ 'ਚ ਜਾ ਕੇ ਬੈਠਾਂਗੇ। ਥੋੜਾ ਇੰਤਜ਼ਾਰ ਕਰਨਾ ਪਏਗਾ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਤੁਸੀਂ ਦੇਖ ਰਹੇ ਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।